ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮਾਂ, ਰਿਟਾਇਰਮੈਂਟ ਸਾਥੀਆਂ ਵੱਲੋਂ ਜੋ ਕਿ ਮੁੱਖ ਮੰਗ ਆ DA ਦੇ ਵਿੱਚ 16% ਵਾਧਾ ਕਰਨ ਸੰਬੰਧੀ, ਕਿਉਂਕਿ ਕੇਂਦਰ ਸਰਕਾਰ ਦਾ DA ਆ ਉਹ 58% ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ DA 42% ਦਾ, 16% ਦਾ ਫਰਕ ਆ। ਮੁਲਾਜ਼ਮਾਂ ਦੇ ਆਗੂਆਂ ਦੀ ਮੀਟਿੰਗ 10 ਦਸੰਬਰ ਨੂੰ ਚੰਡੀਗੜ੍ਹ ਵਿੱਚ ਹੋਣੀ ਸੀ। ਜਦੋਂ ਮੁਲਾਜ਼ਮ ਚੰਡੀਗੜ੍ਹ ਪਹੁੰਚੇ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਡੀ ਮੀਟਿੰਗ ਹੁਣ 24 ਦਸੰਬਰ ਨੂੰ ਹੋਵੇਗੀ। ਬੜੀ ਹਾਸੋਹੀਣੀ ਗੱਲ ਆ ਜੀ। ਮਾਨ ਸਰਕਾਰ ਮੀਟਿੰਗਾਂ ਦੇ ਦਿੰਦੀ ਆ, ਮੀਟਿੰਗਾਂ ਅੱਗੇ ਕਰ ਦਿੰਦੀ ਆ। ਇਹ ਸੁਭਾਅ ਬਣ ਚੁੱਕਿਆ ਮਾਨ ਸਰਕਾਰ ਦਾ। ਪੰਜਾਬ ਸਰਕਾਰ ਦਾ ਮੁਲਾਜ਼ਮ ਚਾਹੇ ਕੱਚਾ ਹੋਵੇ ਜਾਂ ਰੈਗੂਲਰ ਹੋਵੇ ਜਾਂ ਟੀਚਰ ਹੋਣ ਜਾਂ ਪੁਰਾਣੀ ਪੈਨਸ਼ਨ ਸਕੀਮ ਵਾਲੇ ਮੁਲਾਜ਼ਮ ਹੋਣ, ਸਾਰੇ ਮਾਨ ਸਰਕਾਰ ਤੋਂ ਮੰਗ ਕਰਦੇ ਆ ਵੀ ਕੀਤੇ ਗਏ ਵਾਅਦੇ, ਮੀਟਿੰਗ ਵਿੱਚ ਹੋਏ ਫੈਸਲੇ ਲਾਗੂ ਕੀਤੇ ਜਾਣ। ਇਸ ਤਰ੍ਹਾਂ ਹੀ 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਹਾਲਾਂਕਿ ਕੋਰਟ ਦਾ ਵੀ ਫੈਸਲਾ ਹੋ ਚੁੱਕਿਆ, ਪਰ ਮਾਨ ਸਰਕਾਰ ਲਾਗੂ ਨਹੀਂ ਕਰ ਰਹੀ। ਦੂਜੇ ਪਾਸੇ ਇਹ ਮੁੱਖ ਮੰਗ ਆ ਵੀ ਰਿਟਾਇਰਮੈਂਟ ਸਾਥੀ ਆ, ਉਹਨਾਂ ਨੂੰ ਫੈਕਟਰ 2.59 ਦਿੱਤਾ ਜਾਵੇ। ਛੇਵੇਂ ਪੇ ਕਮਿਸ਼ਨ ਦਾ ਏਰੀਅਰ 5.5 ਸਾਲ ਦਾ ਲਗਭਗ 18,000 ਕਰੋੜ ਤੋਂ ਉੱਪਰ ਬਣਦਾ, ਪਰ ਮਾਨ ਸਰਕਾਰ ਦੇਣ ਨੂੰ ਤਿਆਰ ਨਹੀਂ ਹੈ। ਦੂਜੇ ਪਾਸੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ ਮਾਨ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ, ਜੋ 19 ਦਸੰਬਰ ਨੂੰ ਕੱਚੇ ਮੁਲਾਜ਼ਮ ਆਗੂਆਂ ਦੀ ਮੀਟਿੰਗ ਹੋ ਰਹੀ ਚੰਡੀਗੜ੍ਹ ਦੇ ਵਿੱਚ। ਅਸੀਂ ਮੰਗ ਕਰਦੇ ਹਾਂ ਵੀ ਕੱਚੇ ਮੁਲਾਜ਼ਮ ਬਿਨਾਂ ਸ਼ਰਤ ਪੱਕੇ ਕੀਤੇ ਜਾਣ। ਇਸ ਤਰ੍ਹਾਂ ਹੀ ਮਿਡਲ ਵਰਕਰ ਆ, ਆਸ਼ਾ ਵਰਕਰ ਆ, ਆਂਗਣਵਾੜੀ ਵਰਕਰਾਂ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕੀਤਾ ਜਾਵੇ। ਥਰਮਲ ਕਲੋਨੀ ਬਠਿੰਡੇ ਦੀ ਜੋ ਜ਼ਮੀਨ ਆ, 165 ਏਕੜ ਪਾਵਰਕਾਮ ਡਾਇਰੈਕਟਰਾਂ ਵੱਲੋਂ ਮਨਜ਼ੂਰੀ ਦਿੱਤੀ ਗਈ ਆ। ਅਸੀਂ ਉਸ ਦੀ ਨਿੰਦਾ ਕਰਦੇ ਹਾਂ। PSPCL management ਨੂੰ ਅਸੀਂ ਮੰਗ ਕਰਦੇ ਹਾਂ ਕਿ ਜੋ ਵੀ ਸਾਰੇ ਪੰਜਾਬ ਵਿੱਚ ਜੋ ਵੀ ਲੋਕਾਂ ਦੀ ਦਾਨ ਕੀਤੀ ਹੋਈ ਜ਼ਮੀਨ ਆ PSPCL ਦੀ ਜਾਂ PSTCL ਦੀ, ਉਹਨੂੰ ਕਿਸੇ ਵੀ ਹਾਲਤ ਦੇ ਵਿੱਚ ਵੇਚਿਆ ਨਾ ਜਾਵੇ। ਸਾਰੇ ਪੰਜਾਬ ਦੇ ਵਿੱਚ ਮਾਨ ਸਰਕਾਰ ਦੀ ਮੁਰਦਾਬਾਦ ਹੋ ਰਹੀ ਆ, ਕਿਉਂਕਿ ਥਰਮਲ ਕਲੋਨੀ ਬਠਿੰਡਾ 165 ਏਕੜ ਜ਼ਮੀਨ ਵੇਚਣ ਨੂੰ ਮਨਜ਼ੂਰੀ ਦੇ ਦਿੱਤੀ ਹੈ ਜੀ ਪਾਵਰਕਾਮ ਡਾਇਰੈਕਟਰਾਂ ਵੱਲੋਂ। ਸੀਐਮ ਨੂੰ ਮੰਗ ਕਰਦੇ ਹਾਂ ਕਿ ਮੁਲਾਜ਼ਮਾਂ ਦੇ ਕੱਟੇ ਗਏ ਜੋ ਮੋਬਾਈਲ ਭੱਤਾ ਹੈ ਜਾਂ ਰੂਰਲ ਏਰੀਆ, ਉਹ ਬਹਾਲ ਕੀਤਾ ਜਾਵੇ। ਇਸ ਤਰ੍ਹਾਂ ਹੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪੁਰਾਣੀ ਪੈਨਸ਼ਨ ਹਰ ਹਾਲਤ ਵਿੱਚ ਬਹਾਲ ਕਰੇ, ਕਿਉਂਕਿ ਨੋਟੀਫਿਕੇਸ਼ਨ ਹੋ ਚੁੱਕਿਆ 2022 ਦੇ ਵਿੱਚ, ਪਰ ਲਾਰੇ ਲਾ ਕੇ ਸਰਕਾਰ ਟਾਈਮ ਪਾਸ ਰਹੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਹਰ ਹਾਲਤ ਦੇ ਵਿੱਚ। ਧੰਨਵਾਦ ਜੀ।